ਗੁਰਦੁਆਰਾ ਬੇਦੀ ਨਗਰ ਮੋਗਾ, ਉਸ ਗੁਰੂ ਘਰ ਵਾਸਤੇ ਇਹ ਗੱਡੀ ਸਾਧ ਸੰਗਤ ਜੀ ਤਿਆਰ ਕੀਤੀ ਗਈ ਹੈ, ਜਿਹੜੇ ਪਰਿਵਾਰ ਨੇ ਸੇਵਾ ਕੀਤੀ ਆ। ਆਹ ਰਣੌਂਤਾ ਪਰਿਵਾਰ ਮੋਗੇ ਤੋਂ ਹੀ, ਇਸ ਪਰਿਵਾਰ ਨੇ ਗੁਰੂ ਘਰ ਵਾਸਤੇ ਗੱਡੀ ਦੀ ਸੇਵਾ ਕੀਤੀ ਹੈ। ਆਹ ਇਹਨਾਂ ਦੀ ਸਾਈਡ ਆ ਜੀ, ਗੁਰਦੁਆਰਾ ਹਰਗੋਬਿੰਦ ਸਿੰਘ ਬੇਦੀ ਨਗਰ ਮੋਗਾ। ਤੇ ਗੁਰੂ ਸਾਹਿਬ ਦੇ ਪਾਲਕੀ ਸਾਹਿਬ, ਉੱਪਰ ਚੁਨਵਾ ਲੱਗਾ ਜੀ। ਪਿਛਲੇ ਪਾਸੋਂ ਆਹ ਪਿਛਲਾ ਪਾਸਾ ਜਿੱਥੇ ਸਿੰਘਾਂ ਨੇ ਬੈਠਣਾ ਜੀ। ਇਹ ਪਰਿਵਾਰ ਨੇ ਸੇਵਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।